ਪੰਜਾਬ ਦੇ ਵਿੱਚ ਟ੍ਰੈਫਿਕ ਦਿਨੋ ਦਿਨ ਇੰਨਾ ਕੁ ਵੱਧ ਰਿਹਾ ਕਿ ਲਗਾਤਾਰ ਹਾਦਸਿਆਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਤਾਜ਼ਾ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ, ਜਿੱਥੇ ਕਿ ਛੋਟੀ ਬਾਰਾਦਰੀ ਦੇ ਵਿੱਚ ਇੱਕ ਕਾਰ ਤੇ ਬਾਈਕ ਵਿਚਕਾਰ ਭਿਆਨਕ ਟੱਕਰ ਹੋ ਗਈ। ਇਸ ਭਿਆਨਕ ਹਾਦਸੇ ਦੇ ਵਿੱਚ ਬਾਈਕ ਸਵਾਰ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਕਾਰ ਦੇ ਏਅਰ ਬੈਗ ਤੱਕ ਖੁੱਲ ਗਏ। ਇਹ ਹਾਦਸਾ ਇੰਨਾ ਭਿਆਨਕ ਸੀ, ਦੱਸਿਆ ਜਾ ਰਿਹਾ ਕਿ ਕਾਰ ਚਾਲਕ ਬਹੁਤ ਤੇਜ਼ ਰਫ਼ਤਾਰ ਦੇ ਨਾਲ ਕਾਰ ਚਲਾ ਰਿਹਾ ਸੀ ਤੇ ਉਸਨੇ ਸ਼ਰਾਬ ਵੀ ਪੀ ਰੱਖੀ ਸੀ। ਇਸ ਘਟਨਾ ਤੋਂ ਬਾਅਦ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਮਾਮਲੇ ਦੀ ਤਫਤੀਸ਼ ਕਰ ਰਹੀ ਹੈ।
ਤੁਸੀਂ ਚਲਾ ਰਹੇ ਸੀ ਜੀ ਗੱਡੀ?
ਇਹੀ ਸੀਗੇ ਸਰ, ਇਹੀ ਚਲਾ ਰਹੇ ਸੀਗੇ।
ਸਰ ਹਾਂਜੀ ਹਾਂਜੀ ਜੀ।
ਮੇਰੀ ਗੱਲ ਸੁਣੋ ਭਾਜੀ, ਮੈਂ ਤੇ ਗੱਡੀ ਚਲਾ ਰਿਹਾ ਸੀ ਰਮਾਨ ਦੇ ਨਾਲ, ਉੱਥੋਂ ਆ ਕੇ ਇੱਦਾਂ ਪੁਸ਼ ਕਰ ਦੇਵੇ ਗੱਡੀ ਨੂੰ ਮਾਰੇ ਤੇ ਮੈਂ ਕੀ ਕਰ ਸਕਦਾ?
ਸਰ, ਤੁਹਾਡੀ ਜਿਹੜੀ ਗੱਡੀ ਆ ਉਹ ਰੋਂਗ ਸਾਈਡ ਦੇ ਉੱਤੇ ਆ।
ਨਾ ਨਾ, ਉਧਰੋਂ ਮੈਂ ਆ ਰਿਹਾ, ਉਧਰੋਂ ਆ ਰਿਹਾ ਮੈਂ, ਉਧਰੋਂ ਆ ਰਿਹਾ ਜੀ ਮੈਂ।
ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ ਸਰ? ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ? ਕਿਹੜੀ ਜਗ੍ਹਾ ਸਰ?
ਨਹੀਂ, ਮੇਰੀ ਗੱਲ ਸੁਣੋ, ਮੈਂ ਉਧਰੋਂ ਆ ਰਿਹਾ, ਮੈਂ ਤੇ ਘਰ ਜਾ ਰਿਹਾ ਭਰਾਵਾ, ਮਖਦੂਮਪੁਰਾ।
ਕਿੱਥੇ ਜਾ ਰਹੇ ਸੀਗੇ ਸਰ? ਕਿਹੜੀ ਜਗ੍ਹਾ ਜੀ ਤੁਹਾਡਾ ਘਰ? ਅੱਛਾ ਜੀ।
ਮੈਂ ਉਧਰੋਂ ਆ ਰਿਹਾ, ਇੱਧਰੋਂ ਕੋਈ ਲਿਆ ਕੇ ਗੱਡੀ ਠੋਕ ਦੇਵੇ ਤੇ ਮੈਂ ਕੀ ਕਰ ਸਕਦਾ?
ਜੀ ਸਰ, ਜੇ ਬਾਈਕ ਵਾਲੇ ਨੇ ਗੱਡੀ ਠੋਕ ਦਿੱਤੀ ਤੇ ਗੱਡੀ ਦੇ ਏਅਰ ਬੈਗ ਤੱਕ ਖੁੱਲ ਜਾਣਗੇ ਜੀ?
ਦੱਸੋ ਮੈਨੂੰ। ਉਹ ਫਿਰ ਠੋਕੇਗਾ ਤੇ ਖੁੱਲਣਗੇ ਹੀ ਨਾ।
ਕਿੰਨੀ ਸਪੀਡ ਤੇ ਸੀਗੇ ਸਰ?
ਮੈਂ ਤੇ ਵੀਹ ਤੀਹ ਸਪੀਡ ਤੇ ਭਰਾਵਾ ਮੇਰੇ ਆ, ਉਹ ਮੈਨੂੰ ਪਤਾ ਨੀ ਕਿੰਨੀ ਸਪੀਡ ਤੇ ਸੀਗਾ, ਉਹਨਾਂ ਨੇ ਕਿ ਠੋਕ ਦਿੱਤੀ, ਮੈਂ ਕੀ ਕਰਾਂ?
ਤੇ ਬਾਈਕ ਵਾਲਾ ਜੀ? ਅੱਛਾ ਜੀ। ਤੁਸੀਂ ਡਰਿੰਕ ਕੀਤੀ ਹੋਈ ਸਰ?
ਨਾ, ਮੈਂ ਹੱਦ ਹੋ ਗਈ, ਡਰਿੰਕ ਕਰੀ ਜਾਂ ਨਾ ਕਰੇ, ਉਹ ਬੰਦਾ ਉਧਰੋਂ ਆ ਰਿਹਾ ਰਮਾਨ ਦੇ ਨਾਲ ਗੱਡੀ ਚਲਾ ਰਿਹਾ, ਇੱਧਰੋਂ ਤੁਸੀਂ ਠੋਕ ਦਿਓ ਗੱਡੀ ਨੂੰ ਤੇ ਬੰਦਾ ਕੀ ਕਰੇ ਗੱਡੀ ਨੂੰ?
ਮੇਰਾ ਨਾਮ ਭਾਈ ਜਗਦੀਪ ਸਿੰਘ।
ਓਕੇ ਜਗਦੀਪ ਜੀ, ਕੀ ਗੱਲ ਹੋਈ ਹੈ ਜਿਹੜੀ?
ਅਹ ਗੱਲ ਇਦਾਂ ਹੋਈ ਜੀ, ਦੇਖੋ ਜੀ, ਇਧਰੋਂ ਗੱਡੀ ਆਈ ਆ, ਇੱਥੇ ਹਿੱਟ ਕੀਤੀ ਆ, ਇੱਥੇ ਹਿੱਟ ਕੀਤੀ ਆ, ਸ- ਥੱਲੇ ਤੁਹਾਡੇ ਸਮਾਨ ਪਿਆ ਉਹ ਮੋਟਰਸਾਈਕਲ ਦਾ, ਲਾਈਟ ਉੱਥੇ ਉਹ ਪਈ ਆ, ਬੰਦੇ ਦਾ ਖੂਨ ਇੱਧਰ ਪਿਆ ਜਿੱਥੇ ਬੰਦਾ ਡਿੱਗਿਆ।
ਜੀ। ਜੀ ਜੀ ਜੀ। ਹੂੰ।
ਬੰਦੇ ਨੂੰ ਹਿੱਟ ਕਰਕੇ ਗੱਡੀ ਫੁੱਟਪਾਥ ਤੇ ਚੜ ਗਈ, ਉਹ ਦੇਖੋ।
ਜੀ।
ਤੇ ਫੁੱਟਪਾਥ ਚੜੀ ਆ, ਬਾਈਕ ਮੋਹਰਿਓ ਪੂਰਾ ਡੈਮੇਜ ਹੋ ਗਿਆ, ਸ਼ੌਕਰ ਫਰੰਟ ਸਾਰਾ ਟੁੱਟ ਗਿਆ।
ਜੀ।
ਇੱਕ ਤਾਂ ਹੁੰਦਾ ਡੈਮੇਜ, ਡੈਮੇਜ ਨਹੀਂ ਆ, ਟੁੱਟ ਗਿਆ। ਗੱਡੀ ਦੇ ਏਅਰ ਬੈਗ ਖੁੱਲ ਗਏ ਆ ਤੇ ਗੱਡੀ ਐਗਜ਼ੈਕਟ ਪਤਾ ਲੱਗ ਰਿਹਾ ਕਿ ਰੋਂਗ ਸਾਈਡ ਤੇ ਆ। ਬਾਈਕ ਵਾਲਾ ਬਿਲਕੁਲ ਸਹੀ ਸਾਈਡ ਤੇ ਕਾਰਨਰ ਤੇ ਆ, ਇੱਕਦਮ ਕਾਰਨਰ ਤੇ ਸੀ।
ਜਿਹੜੇ ਬਾਈਕ ਚਲਾ ਰਹੇ ਸੀਗੇ ਤੁਹਾਡੇ ਕੀ ਲੱਗਦੇ ਨੇ?
ਆ ਜਿਹੜੇ ਬਾਈਕ ਚਲਾ ਰਹੇ ਉਸ ਮੇਰੇ ਸਾਲਾ ਸਾਹਿਬ ਲੱਗਦੇ।
ਓਕੇ, ਕੀ ਨਾਮ ਹੈ ਉਹਨਾਂ ਦਾ?
ਉਹਨਾਂ ਗੁਰਪ੍ਰੀਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਨੇ?
ਉਹ ਰਹਿਣ ਵਾਲੇ ਜੀ ਇੱਥੇ ਮੁਕੇਰੀਆਂ ਦੇ।
ਠੀਕ। ਹੁਣ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀਗੇ ਭਾਜੀ ਇਸ ਟਾਈਮ?
ਹਾਂਜੀ, ਕੰਮ ਤੋਂ ਆ ਰਹੇ ਸੀ, ਇੱਥੇ ਲੋਕਲ ਰਹਿੰਦੇ, ਕੰਮ ਕਰਦੇ ਆ ਤੇ ਇੱਥੇ।
ਜਲੰਧਰ ਕੰਮ ਕਰਦੇ ਨੇ?
ਹਾਂਜੀ, ਜਲੰਧਰ ਕੰਮ ਕਰਦੇ ਆ।
ਅੱਛਾ ਜੀ।
ਗੜੇ ਉਹਨਾਂ ਨੇ ਰੂਮ ਲਿਆ ਤਾਂ ਉੱਥੇ ਰਹਿੰਦੇ ਸੀ।
ਅੱਛਾ ਜੀ।
ਹਾਂਜੀ,
ਤੇ ਕੀ ਹੋ ਜਿਹੇ ਹਾਲਾਤ ਨੇ ਹੁਣ?
ਹਾਲਾਤ ਥੋੜੇ ਨਾਜ਼ੁਕ ਨੇ ਜੀ, ਸਿਰ 'ਚ ਸੱਟ ਲੱਗੀ ਆ, ਗੁੱਟ ਟੁੱਟਾ ਵਾ, ਸ਼ੋਲਡਰ 'ਚ ਫ੍ਰੈਕਚਰ ਆ।
ਅੱਛਾ ਜੀ। ਜੀ।
ਬਾਕੀ ਹਜੇ ਐਕਸਰੇ ਵਗੈਰਾ ਚੱਲ ਰਿਹਾ, ਉਹ ਜਿਹੜੀਆਂ ਚੀਜ਼ਾਂ ਦਿਖ ਰਹੀਆਂ ਉਹ ਦੱਸ ਰਹੇ ਆ, ਬਾਕੀ ਉੱਥੇ ਉਹਨਾਂ ਨੂੰ ਪਤਾ ਲੱਗੇਗਾ।
ਜੀ। ਠੀਕ ਹੈ ਜੀ।
ਹਾਂਜੀ,
ਮੌਕੇ ਦੇ ਉੱਤੇ ਕੋਈ ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਤੁਹਾਡੇ ਤੋਂ?
ਆ ਪੁਲਿਸ ਵੱਲੋਂ ਫੋਨ ਆਇਆ ਸੀਗਾ, ਬਟ ਸਾਡੀ ਹਜੇ ਤਾਂ ਮੀਟ ਨਹੀਂ ਹੋਈ ਹੈਗੀ, ਗੱਲਬਾਤ ਨਹੀਂ ਹੋਏਗੀ।
ਜੀ। ਜੀ।
ਪੁਲਿਸ ਉਹ ਗੱਡੀ ਵਾਲੇ ਨੂੰ ਲੈ ਕੇ ਗਈ ਆ।
ਹੂੰ।
ਹਾਂਜੀ।
ਮੈਂ ਨਾਈਟ ਡਿਊਟੀ ਤੋਂ ਘਰ ਸੀਗਾ।
ਜੀ।
ਮੈਂ ਆਪਣੀ ਪ੍ਰੋਬਲਮ, ਥੋੜ੍ਹੀ ਪ੍ਰੋਬਲਮ ਆਪਣੇ ਸੀਗਾ ਮੇਰੇ।
ਜੀ।
ਉੱਥੇ ਕੋਈ ਮੁੰਡਿਆਂ ਨੇ ਸਾਨੂੰ ਬੜੇ ਜ਼ਰੂਰੀ ਸੌ ਉੱਥੋਂ ਕਿਸੇ ਦੱਸਿਆ ਵੀ ਇੱਥੇ ਐਕਸੀਡੈਂਟ ਹੋਇਆ।
ਹੂੰ।
ਅਸੀਂ ਉੱਥੇ ਮੌਕੇ 'ਤੇ ਆ ਕੇ ਉਹਨੂੰ ਆਪਣੀ ਗੱਡੀ ਵਿੱਚ ਹਸਪੀਟਲ ਪਹੁੰਚਾ ਤਾ ਅਤੇ ਬੰਦਾ ਵੈਸੇ ਸੀਰੀਅਸ ਹੈ।
ਜੀ। ਜੀ।
ਅਤੇ ਇਹ ਜਿਹੜਾ ਮੈਨੂੰ ਲੱਗਦਾ ਵੀ ਐਨ ਆਰ ਆਈ ਹੈ ਕੋਈ, ਅਤੇ ਇਹਨੇ ਡਰਿੰਕ ਵਗੈਰਾ ਵੀ ਕੀਤੀ ਲੱਗਦੀ ਹੈ, ਅਤੇ ਗੱਡੀ ਦੀ ਪੂਰੀ ਮੋਟਰਸਾਈਕਲ ਫੁੱਲ ਡੈਮੇਜ ਡੈਮੇਜ ਹੋ ਗਿਆ ਔਰ ਗੱਡੀ ਵੀ, ਗੱਡੀ ਦੇ ਏਅਰ ਬੈਗ ਖੁੱਲ੍ਹ ਗਏ, ਸ਼ੀਸ਼ਾ ਟੁੱਟ ਗਿਆ, ਅਤੇ ਇਸ ਕਰਕੇ ਮੈਟਰ ਸੀਰੀਅਸ।
ਹੂੰ। ਜੀ। ਪਤਾ ਲੱਗਿਆ ਸਰ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀਗਾ?
ਨਹੀਂ, ਅਜੇ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਦੇਖਾਂਗੇ ਕੀ ਹੁੰਦਾ।
ਮੋਟਰਸਾਈਕਲ ਤੇ ਕਿੰਨੇ ਜਣੇ ਸੀਗੇ ਸਰ?
ਨਹੀਂ, ਮੋਟਰਸਾਈਕਲ ਤੇ ਮੇਰੇ ਹਿਸਾਬ ਨਾਲ ਤਾਂ ਇੱਕ ਹੀ ਸੀਗਾ ਜੀ, ਇੱਕੋ ਹੀ ਸੀਗਾ।
ਜੀ। ਉਹਨੂੰ ਹੁਣ ਕਿੱਥੇ ਇਲਾਜ ਲਈ?
ਕਿਮਸ ਕਿਮਸ ਵਿੱਚ ਦਾਖਲ ਕਰਵਾਇਆ।
ਅੱਛਾ ਜੀ, ਹਾਲਤ ਗੰਭੀਰ ਹੈ ਜੀ?
ਹਾਂਜੀ ਹਾਂਜੀ, ਬਿਲਕੁਲ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।